ਹੈਂ?
ਕੀ ਗੱਲ, ਤੁਸੀਂ ਡਿਊਟੀ ਨਹੀਂ ਕਰਦੇ?
ਡਿਊਟੀ ਮੈਂ ਤੇਰੀ ਕਰਦਾ ਡਿਊਟੀ?
ਨਹੀਂ, ਕਰਦੇ ਜੇ।
ਮੈਂ ਡਿਪਾਰਟਮੈਂਟ ਦੀ ਕਰਦਾ। ਮੈਂ ਆਪਣੀ ਡਿਊਟੀ ਕਰਦਾ, ਮੈਨੂੰ ਮਾਰਕ ਹੋਈ ਆ?
ਪ੍ਰੋਬਲਮ, ਮੇਰੀ ਗੁੱਡੀਆ ਇੱਥੇ ਸਹੁਰਿਆਂ ਨੇ ਕੁਝ ਦੇ ਕੇ ਮਾਰ ਦਿੱਤੀ ਸੀਗੀ।
ਅੱਛਾ।
ਉਹਦਾ ਇੱਕ ਬੱਚਾ 7 ਸਾਲ ਦਾ, ਮੈਨੂੰ ਤਰਲੇ ਹੋ ਕੇ ਮਾਰਦੀ ਨੂੰ, ਮੇਰਾ ਚਲਾਨ ਨਹੀਂ ਪੇਸ਼ ਕਰਨ ਡਿਆ ਵੀ। ਤੀਜਾ ਆਈਆ ਬਦਲ ਗਿਆ, ਤੀਜੀ ਵਾਰ ਮੇਰੇ ਕੋਲ ਪੈਸੇ ਲੈ ਲਏ ਇਹਨਾਂ ਨੇ।
ਮੈਨੂੰ ਮਾਰਕ ਨਹੀਂ ਕਰਾਉਣੀ, ਕਰਾ ਜਾ, ਜਿੱਥੋਂ ਮਰਜ਼ੀ ਕਰਾ ਜਾ, ਮੈਂ ਨਹੀਂ ਕਰਨੀ ਤੇਰੀ ਫਾਈਲ।
ਕੀ ਗੱਲ, ਤਾਂ ਪੈਸੇ ਨਹੀਂ ਲਏ?
ਤੂੰ ਮੈਨੂੰ ਪੈਸੇ ਦਿੱਤੇ? ਤੂੰ ਕਿੱਦਣ ਮੈਨੂੰ ਪੈਸੇ ਦਿੱਤੇ ਹੈ?
ਭੈਣ ਜੀ।
ਕਿੱਦਣ ਪੈਸੇ ਦੇ ਗਈ ਤੂੰ ਮੈਨੂੰ?
ਮੈਡਮ ਜੀ।
ਕਿੱਦਣ ਪੈਸੇ ਦੇ ਗਈ ਮੈਨੂੰ?
ਕੋਈ ਨਹੀਂ ਦੇ।
ਤੂੰ ਕੋਈ ਨਹੀਂ, ਤੂੰ ਦੱਸ, ਤੂੰ ਮੈਨੂੰ ਪੈਸੇ ਦੇ ਕੇ ਕਿੱਦਣ ਪੈਸੇ ਦੇ ਕੇ ਗਈ ਮੈਨੂੰ ਤੂੰ?
ਆਹ ਕੋਈ ਤਰੀਕਾ ਵਾ ਬੋਲਣ ਦਾ? ਮੈਂ ਤੁਹਾਨੂੰ 5000 ਰੁਪਏ
ਪੈਸੇ ਮੈਂ ਤੈਨੂੰ ਕਾਹਦੇ ਲੈਣੇ ਆ?
ਕੀ ਚੀਜ਼ ਦਾ ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਉਹ ਭਾਜੀ, ਮੈਂ ਦੱਸਦਾ ਗੱਲ, ਇੱਕ ਮਿੰਟ।
ਮੇਰੀ ਗੱਲ
ਇਹਦੀ ਨਾ ਸੁਣੋ ਸਾਰੇ, ਇੱਕ ਮਿੰਟ। ਇਹਦੀ ਨਾ ਬਲਜਿੰਦਰ ਇੱਥੇ ਖੜੀ ਬਾਹਰ ਕੁੜੀ।
ਹਾਂ।
ਕੀ ਹੋਇਆ ਵੀ ਇਹ ਵਿਚਾਰੀ ਕਿਤੇ, ਮੈਂ ਇਹਨੂੰ ਵਿਚਾਰੀ ਹੁਣ ਕਹਿਣਾ ਹੀ ਆ, ਇਹ ਕਿਤੇ ਤਰਲੇ ਲੈਣ ਡਈ ਵੀ ਮੇਰਾ ਕੋਈ ਚਲਾਨ ਨਹੀਂ ਤੂੰ ਕਰਾਉਂਦਾ। ਉਹ ਮੈਨੂੰ ਕੁੜੀ ਕਹਿੰਦੀ, ਇੱਕ ਮਿੰਟ, ਇੱਕ ਮਿੰਟ, ਮੈਨੂੰ ਕਹਿੰਦੀ ਸਰ, ਆਹ ਨਾ ਵਿਚਾਰੀ ਨਾ ਬੜੀ ਦੁਖੀ ਆ, ਇਹਦਾ ਮੈਟਰ ਆ ਵਾ ਤੇ ਇਹਦਾ ਨਾ ਕੋਈ ਚਲਾਨ ਨਹੀਂ ਟੂ ਕੋਰਟ ਕਰਾਉਣ ਡਿਆ, ਮਤਲਬ ਜਿਹੜਾ ਆਉਂਦਾ ਉਹ ਬਦਲ ਜਾਂਦਾ।
ਪਹਿਲਾਂ
ਤੇ ਮੈਂ ਕੀ ਕਰਾਂ, ਮੇਰੇ ਕੋਲ ਕੀ ਹੈਲਪ ਚਾਹੁੰਦੀ? ਕਹਿੰਦੀ ਸਰ, ਤੁਸੀਂ ਹੈਲਪ ਕਰ ਦਿਓ ਇਹਦੀ ਵੀ ਇਹਦਾ ਟੂ ਕੋਰਟ ਕਰਾ ਦਿਓ।
ਓਕੇ।
ਠੀਕ ਨਹੀਂ? ਇਹਦਾ ਮੈਂ ਉਹਦੇ ਬਲਜਿੰਦਰ ਦੇ ਕਹਿੰਦਾ ਮੈਂ ਚੱਲ ਮੈਨੂੰ ਦੇ ਦੇ। ਉਹਦਾ ਚਲਾਨ ਵੀ ਚੈੱਕ ਕਰਾਇਆ ਬਕਾਇਦਾ, ਉਹਦੇ ਚ FSL ਦੀ ਰਿਪੋਰਟ ਨਹੀਂ ਅਜੇ ਆਈ। ਇਹ ਬੀਬੀ ਰਾਣੀ ਜਦੋਂ ਮੈਨੂੰ ਫੋਨ ਕਰਦੀ ਆ, ਉਦੋਂ ਮਾੜਾ ਬੋਲਦੀ ਆ। ਆਹ ਡਾਇਰੈਕਟ ਆ ਕੇ ਮਾੜਾ ਬੋਲਣ ਲੱਗ ਪਈ ਆ। ਮੈਂ ਤੇਰਾ ਕਿ ਫੋਨ ਚੁੱਕਾ ਹੈ?
ਕੀ ਗੱਲ, ਤੁਸੀਂ ਡਿਊਟੀ ਨਹੀਂ ਕਰਦੇ?
ਡਿਊਟੀ ਮੈਂ ਤੇਰੀ ਕਰਦਾ ਡਿਊਟੀ?
ਨਹੀਂ, ਕਰਦੇ ਜੇ।
ਮੈਂ ਡਿਪਾਰਟਮੈਂਟ ਦੀ ਕਰਦਾ। ਮੈਂ ਆਪਣੀ ਡਿਊਟੀ ਕਰਦਾ, ਮੈਨੂੰ ਮਾਰਕ ਹੋਈ ਆ? ਮੇਰੇ ਕੋਲ ਤੇਰੀ ਫਾਈਲ ਹੀ ਨਹੀਂ ਹੈ, ਮੈਂ ਤੇਰੀ ਹੈਲਪ ਕਰਨ ਡਿਆ ਮੈਂ।
ਬੀਬੀ, ਜਿਹਨੂੰ ਫਾਈਲ
ਮੇਰੇ ਕੋਲ ਮਾਰਕ ਹੀ ਨਹੀਂ ਹੋਈ ਮੈਨੂੰ ਫਾਈਲ।
ਇਹ ਫਾਈਲ ਤੁਹਾਡੀ ਇਹਨਾਂ ਨੂੰ ਮਾਰਕ ਨਹੀਂ ਹੋਈ।
ਮੈਨੂੰ ਤਾਂ ਮਾਰਕ ਹੀ ਹੈਂ?
ਹਾਂ।
ਵੱਡੇ ਸਾਹਿਬ ਕੋਲ।
ਕੋਈ ਵੱਡੇ ਸਾਹਿਬ ਨੂੰ ਮਿਲ ਲਾ ਜਾ।
ਜੋ ਤੁਹਾਨੂੰ ਜਿੱਦਾਂ ਚੰਗਾ ਲੱਗਦਾ, ਬਾਕੀ ਪਤਾ ਕੀ ਹੁੰਦਾ ਵੇਖੋ।
ਜਿੱਦਾਂ ਜਿੱਦਾਂ ਕਰਦਾ ਕਰੋ।
ਵੀਰ ਜੀ, ਸਾਰਾ ਕੁਛ ਆ, ਖਰੜ ਦੀ ਰਿਪੋਰਟ ਵੀ ਆ ਗਈ ਆ 2024।
ਕਿਹੜੀ ਫਾਈਲ ਤੁਹਾਡੇ ਕੋਲ? ਕਿੱਥੇ ਫਾਈਲ ਤੁਹਾਡੀ?
ਮੇਰੀ ਗੁੱਡੀਆ, ਮੇਰੀ ਗੁੱਡੀਆ।
ਤੁਹਾਡੀ ਫਾਈਲ ਕਿੱਥੇ ਹੈਗੀ? ਕਿੱਥੇ ਫਾਈਲ ਤੁਹਾਡੀ?
ਇਹਨਾਂ ਕੋਲ ਆ ਸਾਰਾ ਕੁਛ।
ਮੇਰੇ ਕੋਲ ਨਹੀਂ ਜੀ, ਮੈਨੂੰ ਮਾਰਕ ਨਹੀਂ ਹੋਈ।
ਉਹਨਾਂ ਕੋਲ ਤੁਸੀਂ ਮੁਨਸ਼ੀ ਨੂੰ ਮਿਲੋ। ਮੁਨਸ਼ੀ ਨੂੰ ਪਹਿਲਾਂ ਕੋਲ।
ਮੈਂ ਕਹੇ ਹੈਲਪ ਕਰਨ ਡਿਆ, ਮੈਂ ਹੁਣ ਨਹੀਂ ਕਰਨੀ।
ਮੁਨਸ਼ੀ ਨੂੰ ਮੈਂ ਪੁੱਛ ਲੈਣੀ ਅੱਜ। ਮੈਂ ਕਿਸੇ ਦਾ ਕੰਮ ਕਰਦੀ, ਮੈਂ ਕੰਮ ਛੱਡ ਕੇ ਆਈ ਵੀਰ ਜੀ, ਮੈਨੂੰ 1.5 ਤੋਂ 2 ਸਾਲ ਹੋ ਗਏ ਇੱਥੇ ਆਉਂਦੀ ਨੂੰ।
ਮੇਰੀ ਗੱਲ ਸੁਣੋ, ਪਹਿਲਾਂ ਮੁਨਸ਼ੀ ਨੂੰ ਮਿਲ ਲਓ।
ਪ੍ਰੋਬਲਮ ਕੀ ਹੈਗੀ?
ਪ੍ਰੋਬਲਮ, ਮੇਰੀ ਗੁੱਡੀਆ ਇੱਥੇ ਸਹੁਰਿਆਂ ਨੇ ਕੁਝ ਦੇ ਕੇ ਮਾਰ ਦਿੱਤੀ ਸੀਗੀ।
ਅੱਛਾ।
ਉਹਦਾ ਇੱਕ ਬੱਚਾ 7 ਸਾਲ ਦਾ, ਮੈਨੂੰ ਤਰਲੇ ਹੋ ਕੇ ਮਾਰਦੀ ਨੂੰ, ਮੇਰਾ ਚਲਾਨ ਨਹੀਂ ਪੇਸ਼ ਕਰਨ ਡਿਆ ਵੀ। ਤੀਜਾ ਆਈਆ ਬਦਲ ਗਿਆ, ਤੀਜੀ ਵਾਰ ਮੇਰੇ ਕੋਲ ਪੈਸੇ ਲੈ ਲਏ ਇਹਨਾਂ ਨੇ।
ਅੱਛਾ।
ਕੌਣ ਲੈਂਦਾ ਪਿਆ ਪੈਸੇ?
ਪੈਸੇ ਜਿਹੜੇ ਇੱਥੇ ਰਹਿੰਦੇ ਉਹਨਾਂ ਪੈਸੇ ਲਾਇਆ। ਕੁਲਵਿੰਦਰ ਬਾਲੀ ਉਹ ਮਰ ਗਿਆ, ਮੁੜ ਕੇ ਸਤਨਾਮ ਆਇਆ, ਉਹ ਚਲੇ ਗਿਆ। ਹੁਣ ਇਹ ਵਾ, ਇਹ ਮੈਨੂੰ ਏਦਾਂ ਬੋਲਦਾ ਵਾ। ਆਹ ਕੋਈ ਗੱਲ ਆ?
ਤੁਸੀਂ ਜਾਓ।
ਸਾਡੇ ਗਰੀਬ ਹੈ, ਜੇ ਗਰੀਬ ਹੈ ਤੇ ਕੀ ਗੱਲ, ਜੇ ਕੋਈ ਮੇਰੀ ਮਗਰ ਬੰਦਿਆਂ ਦੀ ਸਪੋਰਟ ਨਹੀਂ ਕੀਤੀ ਤੇ ਮੇਰਾ ਜਾਂਦਾ ਨਹੀਂ।
ਮੈਂ ਨਾਲ ਆਇਆ ਸ਼ਾਇਦ ਤੁਸੀਂ।
ਨਹੀਂ, ਇਹਨਾਂ ਦਾ ਮੈਟਰ ਭਾਜੀ ਹੈਗਾ ਕਿੱਥੇ ਹੈ ਇਹਨਾਂ ਦਾ ਮੈਟਰ? ਕਿਹਦੇ ਕੋਲ?
ਯਾਰ, ਮੁਨਸ਼ੀ ਤੋਂ ਪਤਾ ਲੱਗਣਾ। ਭੈਣ ਜੀ, ਜਾਓ।
ਭਾਜੀ, ਮੇਰੀ ਸੁਣੋ ਗੱਲ।
ਕਿਸੇ ਕੋਲ ਕਿਉਂ ਨੀ ਗਾ?
ਪੱਤਰਕਾਰ ਸਾਹਿਬ, ਮੇਰੀ ਸੁਣੋ ਗੱਲ। ਇਹ ਗੱਲ ਪਤਾ ਕੀ ਆ, ਇਹਨਾਂ ਦਾ ਨਾ ਕੋਈ ਪੁਰਾਣਾ ਮੈਟਰ ਹੋਣਾ ਵਾ।
ਪੁਰਾਣਾ ਮੈਟਰ ਨਹੀਂ।
ਭੈਣ ਜੀ,
ਮੈਂ ਆਪਾਂ ਤੁਹਾਡੀ ਨਾਲ ਸੁਣ ਤੇ ਲਓ ਪੂਰੀ ਗੱਲ, ਕੋਈ ਗੱਲ
ਗੱਲ ਤੇ ਕਿਸੇ ਦੀ ਸੁਣਦੀ ਨਹੀਂ ਆ।
ਵੇਖ, ਮੁੰਸ਼ੀ ਕੋ ਜਾ, ਜਿਹਨੂੰ ਤੇਰੀ ਫਾਈਲ ਮਾਰਕ ਹੋਈ ਹੈ ਨਾ, ਉਹ ਜ਼ਿੰਮੇਵਾਰ ਤੇਰਾ ਥਾਣੇਦਾਰ, ਭਾਵੇਂ ਸੀਪੀਯੂ ਸ਼ਿਕਾਇਤ ਲਾ ਦੇ ਤੇ ਜਿਹਨੂੰ ਮਰਜ਼ੀ ਲਾ ਦੇ, ਉਹ ਕਰਾਊਗਾ।
ਨਹੀਂ, ਚਲੋ ਫਿਰ ਵੀ ਹੈਂਡਲ ਕਰਦੇ ਆ ਤੁਸੀਂ।
ਇਹ ਸਿਰਫ ਇਹਨੂੰ ਤਾਂ ਕੁੜੀ ਦੇ ਕਹਿਣ ਤੇ
ਕਰ ਲੈਣਗੇ, ਵਧੀਆ ਅਫਸਰ ਹੈ ਕੋਈ।
ਜਾਂ ਮੈਨੂੰ ਵੀਰ ਜੀ 1.5 2 ਸਾਲ ਕਿ ਮੈਂ ਕਿਸੇ ਦਾ ਕੰਮ ਕਰਦੀ, ਮੈਂ ਕੰਮ ਛੱਡ ਕੇ ਆਉਣੀ, ਅਗਲੇ ਭੁੱਖੇ ਬੈਠੇ ਆ।
ਇਹ ਬੀਬੀ ਤੈਨੂੰ ਕਹਿ ਲਗਾ ਫਾਈਲ ਜਾਂ ਸਰ ਮੜ ਜਾ ਨੂੰ।
ਤੁਸੀਂ ਵੇਖੋ ਜਰਾ ਫਾਈਲ ਵੇਖੋ, ਆਪਾਂ ਇੱਥੇ ਹੈਗੇ, ਤੁਸੀਂ ਵੇਖੋ ਫਾਈਲ।
ਏਦਾਂ ਕਰਦੇ, ਜਦੋਂ ਪੈਂਦੇ ਉਦੋਂ ਏਦਾਂ ਬੋਲਦੇ ਛੱਡ।
ਕੋਈ ਗੱਲ
ਜਾਓ ਕਾਗਜ਼ੀ ਪੱਤਰੀ ਵੇਖੋ ਕਿਹਨੂੰ ਫਾਈਲ ਮਾਰਕ ਹੋਈ ਹੈ।
ਨਹੀਂ ਨਹੀਂ, ਤੁਸੀਂ ਆਪਣੀ ਜਗ੍ਹਾ ਸਹੀ ਹੋ, ਆਪਣੀ ਜਗ੍ਹਾ ਸਹੀ ਹੋ ਵਿਚਾਰੀ, 2 ਸਾਲ ਅਗਲੀ ਦੇ ਵੀ ਹੋ ਗਏ ਨਾ, ਹੋਰ ਸੁਣਾਓ।
ਇਹ ਨਹੀਂ ਕਹਿਣ ਦੇ ਵੀ ਮਾੜੀ ਕੋਈ।
ਉਹ ਭਾਜੀ ਬੜਾ ਮਾੜਾ ਬੋਲਦੀ ਐ, ਤੁਸੀਂ ਕਿਤੇ ਸੁਣਿਆ ਨਹੀਂ ਇਹਦੀਆਂ ਵੈਲੇ ਦੀ।
ਜਿਹਦੀ ਕੁੜੀ ਚਲੀ ਗਈ ਹੈ, ਮਰ ਗਈ ਹੈ, ਤੇ ਉਹਨੇ ਤੇ ਪਿੱਟਣਾ, ਉਹਦੇ ਮਰਨ ਤੱਕ ਬਹਿ ਇਹਨਾਂ ਨੇ ਬਾਹਰ।
ਪਤਾ ਵੀ ਆ ਪੂਰੇ ਮੈਟਰ ਦਾ ਕੀ ਹੁਣ ਆ ਫੇਰ ਆਪਾਂ ਕਿਉਂ ਐਲੀਗੇਸ਼ਨ ਲਾਉਣ ਦੇ?
ਮੈਨੂੰ ਐਲੀਗੇਸ਼ਨ ਤਾਂ ਲਾਉਂਦਾ ਨਹੀਂ।
ਪਤਾ ਵਾ ਕਿ ਮਰ ਗਈ ਆ, ਕੀ ਹੋਇਆ ਵਾ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਮੈਂ ਤਾਂ ਨੋਰਮਲ ਗੱਲ ਕਰਦਾ
ਫੇਰ ਆਪਾਂ ਕਿਉਂ ਕਰਨ ਦੇ ਬਹਿਸ?
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ ਹੈ।
ਗੁਰਮੀਤ ਜੀ, ਅੰਦਰ ਬਹਿਸਬਾਜ਼ੀ ਹੋਣ ਦੀ ਸੀ ਕਿਸੇ ਐਸਆਈ?
ਮੈਂ ਵੀਰ ਜੀ 24 ਮਾਰਚ ਦੀ ਮੇਰੀ ਗੁੜੀਆ ਮਤਲਬ ਵੀ ਇੱਥੇ ਪੂਰੀ ਹੋ ਗਈ ਤੇ ਇੱਥੇ ਪਿਛਲਾ ਸਾਲ ਜਿਹੜਾ 24।
ਮਾਮਲਾ ਕੀ ਹੈ? 24 ਮਾਰਚ ਕਿਹੜਾ ਸਾਲ? ਅੱਛਾ।
ਨਹੀਂ, 2024 ਦੀ 16 ਮਾਰਚ ਨੂੰ ਨਾ, 16 ਮਾਰਚ ਦੀ ਪੂਰੀ ਹੋ ਗਈ ਆ।
ਅੱਛਾ, ਫੇਰ?
ਤੇ ਇੱਥੇ ਕੇਸ ਲੱਗਾ ਵਾ ਤੇ ਮੈਨੂੰ ਤਰਲੇ ਮਾਰਦੀ ਨੂੰ ਮੈਂ 1.5 ਤੋਂ 2 ਸਾਲ ਹੋ ਗਏ ਆਉਂਦੀ ਨੂੰ, ਮੇਰੀ ਕੋਈ ਸੁਣਾਈ ਨਹੀਂ ਹੋਣ ਡਈ।
ਕੀ ਸੁਣਵਾਈ ਕਰਨਾ ਚਾਹੁੰਦੇ?
ਕੀ ਸੁਣਵਾਈ? ਮੇਰਾ ਚਲਾਨ ਭੇਜਣ ਵਾਲਾ ਮੇਰਾ ਚਲਾਨ ਨਹੀਂ ਭੇਜਣ ਦਾ।
2 ਸਾਲ ਹੋ ਗਏ ਚਲਾਨ ਪੇਸ਼
ਨਾ, ਮੇਰਾ ਚਲਾਨ ਨਹੀਂ ਪੇਸ਼ ਕਰਨ ਦਾ ਵੀ।
ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਚਲਾਨ ਨਹੀਂ ਪੇਸ਼ ਹੋਇਆ?
ਇਹ ਮੇਰਾ ਚਲਾਨ ਮੈਨੂੰ ਮਤਲਬ ਵੀ ਗਾੜੀ ਕੇਸ ਹੀ ਨਹੀਂ ਗਿਆ। ਉਹ ਜਿਹੜੇ ਜਿਨ੍ਹਾਂ ਦਾ ਮਤਲਬ ਕੇਸ ਲੱਗਾ ਵਾ, ਉਹ ਕੱਚੀਆਂ ਜ਼ਮਾਨਤਾਂ ਤੇ ਉਹ ਕਾਹਲੇ ਪਏ ਆ, ਕਹਿਣ ਡਏ ਵੀ ਸਾਡਾ ਨਿਬੇੜਾ ਹੋਣਾ ਚਾਹੀਦਾ ਵਾ ਤੇ ਵੀ ਸਾਡਾ ਚਲਾਨ ਪੇਸ਼ ਕਰ ਦਿਓ। ਤੇ ਇਹ ਮੇਰਾ ਕੋਈ ਨਾ ਚਲਾਨ ਨਹੀਂ, ਮੇਰਾ ਇੰਨਾ ਗੇੜਾ, ਮੈਂ ਹਫਤੇ ਬਾਅਦ ਆਉਂਦੀ ਆਪ, ਮੈਂ ਕਿਸੇ ਦਾ ਕੰਮ ਕਰਦੀ, ਮੈਂ ਕੰਮ ਛੱਡ ਕੇ ਆਉਂਦੀ ਆ, ਇਹ ਇਦਾਂ ਹੀ ਬੋਲਦੇ ਮੈਨੂੰ।
ਕਿਸ ਤਰ੍ਹਾਂ ਬੋਲੇ ਅੱਜ ਤੁਹਾਨੂੰ?
ਅੱਜ ਵੀ ਮੈਨੂੰ ਇਦਾਂ ਬੋਲੇ ਵੀ ਜਦੋਂ ਤੂੰ ਚਾਹ ਪਾਣੀ ਦਾ ਖਰਚਾ ਲਿਆ ਵਾ, ਸਾਰਾ ਕੁਝ ਕੀਤਾ, ਫਿਰ ਤੂੰ ਕਿਉਂ ਇਦਾਂ ਬੋਲਦਾ? ਵੀ ਜੇ ਲੈ ਵਾ ਕਿਸੇ ਦਾ ਕੰਮ ਕਰੋ।
ਅੱਛਾ, ਪੈਸੇ ਲਿੱਤੇ ਤੁਹਾਡੇ ਕੋਲ?
ਹਾਂਜੀ।
ਕਿੰਨੇ ਲਿੱਤੇ ਆ?
5000 ਰੁਪਈਆ ਲਿਆ ਇਹਨੇ।
ਇੱਕੋ ਵਾਰੀ ਕਿ ਬਾਰ-ਬਾਰ?
ਇੱਕ ਵਾਰ, ਤੀਜਾ ਆ ਗਿਆ, ਤੀਜੀ ਵਾਰ ਤੀਜੇ ਜਾਣੇ ਨੇ ਲੈ ਲਿਆ।
ਮਤਲਬ ਕਿ ਹਰ ਵਾਰੀ ਇੱਕ ਜਿਹੜਾ ਨਵਾਂ ਆਂਦਾ 5?
ਹਾਂਜੀ ਹਾਂਜੀ, ਕੋਈ ਨਹੀਂ ਸੁਣਾਈ ਮੇਰੀ।
ਚਲਾਨ ਪੇਸ਼ ਨਹੀਂ ਕਰਦੇ?
ਨਾ, ਮੇਰਾ ਚਲਾਨ ਨਹੀਂ ਪੇਸ਼ ਕਰਨ ਦੇ।
ਅੱਛਾ, ਕੀ ਕੰਮ ਕਰਦੇ ਤੁਸੀਂ?
ਮੈਂ ਕਿਸੇ ਦੇ ਘਰ ਕੰਮ ਕਰਦੀ ਹਾਂ।
ਘਰਾਂ 'ਚ ਕੰਮ ਕਰਦੇ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਮੇਰਾ ਚਲਾਨ ਭੇਜਿਆ ਜਾਵੇ ਤੇ ਇਹਨੂੰ ਬੋਲਣ ਦੀ ਜਾਚ ਸਿਖਾਈ ਜਾਵੇ।
ਕਿਹੜਾ ਇਹ ਸਹੀ ਨਾਮ ਪਤਾ ਉਹਦਾ?
ਇਹਦਾ ਨਾਂ ਰਵਿੰਦਰ।
ਲਗਾਤਾਰ ਇਹਦੇ ਨਾਲ ਡੀਲ ਹੁੰਦੀ ਤੁਹਾਡੀ?
ਹਾਂਜੀ, ਇਹਦੇ ਕੋਈ ਕੇਸ ਆ ਹੁਣ। ਇਹਨੇ ਕਿਹਾ ਸੀ, ਇੱਥੇ ਮੈਂ ਆਈ ਸਾਂ, ਮੈਂ ਪਰੇਸ਼ਾਨ ਬਹੁਤ ਸੀਗੀ, ਮੈਂ ਇਹਦਾ ਤਰਲਾ ਮਾਰਿਆ, ਮੈਂ ਕਿਹਾ ਤੁਸੀਂ ਸਾਡਾ ਚਲਾਨ ਭੇਜ ਦਿਓ। ਇਹਨਾਂ ਨੇ ਮੇਰਾ ਕੋਈ ਨਹੀਂ ਸੁਣੀ, 6 ਮਹੀਨੇ ਹੋ ਗਏ ਇਦਾਂ ਲਾਰਿਆਂ 'ਚ ਰੱਖਣ ਡਿਆ।
ਤੇ ਹੁਣ ਜਦੋਂ ਦੀ ਬਹਿਸਬਾਜ਼ੀ ਹੋਈ ਹੈ ਤੇ ਕਿਸ ਤਰ੍ਹਾਂ ਤੁਹਾਡੇ ਨਾਲ ਸ਼ਬਦਾਵਲੀ?
ਮੈਂ ਆਣ ਕੇ ਸਤਿ ਸ਼੍ਰੀ ਅਕਾਲ ਬੁਲਾਈ ਆ, ਮੈਂ ਕਿਹਾ ਸਤਿ ਸ਼੍ਰੀ ਅਕਾਲ ਵੀਰੇ। ਆਂਦਾ ਹਾਂ ਦੱਸੋ ਕੀ ਕੰਮ ਆ? ਆ ਕੋਈ ਗੱਲ ਆ, ਤਰੀਕਾ ਵਾ? ਤੂੰ ਡਿਊਟੀ ਤੇ ਆ, ਤੂੰ ਡਿਊਟੀ ਗਵਰਨਮੈਂਟ ਦੀ ਕਰਦਾ, ਮੈਨੂੰ ਕਿਸਾਨ ਥੋੜੀ ਕਰਦਾ ਵਾ। ਜਿਹੜਾ ਕੋਈ ਕੰਮ ਨੂੰ ਆਊਗਾ ਉਹਨੇ ਕੰਮ ਦਾ ਪੁੱਛਣਾ ਨਹੀਂ?
ਬਿਲਕੁਲ।
ਕੀ ਹੁਣ ਮੰਗ ਕੀ ਕਰਦੇ?
ਮੰਗ ਮੈਂ ਇਹ ਕਰਦੀ ਆ ਕਿ ਮੇਰੀ ਗੁੜੀਆ ਦਾ ਚਲਾਨ ਭੇਜਿਆ ਜਾਵੇ।
ਜੀ ਆ, ਇੱਕ ਭੈਣ ਇੱਥੇ ਪਹੁੰਚੀ ਸੀ, ਬਹਿਸਬਾਜ਼ੀ ਕਰਦੀ ਪਈ ਸੀ ਵੀ ਬਹੁਤ ਜ਼ਿਆਦਾ ਰਫ ਬੋਲਦੇ ਤੁਸੀਂ, ਜਾਂ ਫਿਰ ਉਹ ਬੋਲਦੀ ਆ, ਨਹੀਂ ਪਤਾ। ਇਹ ਦੱਸੋ ਹੈਗਾ ਕੀ ਹੈ ਮਸਲਾ?
ਵੇਖੋ ਜੀ, ਮੈਂ ਤਾਂ ਕਿਸੇ ਨੂੰ ਰੱਬ ਨਹੀਂ ਬੋਲਿਆ, ਤੁਸੀਂ ਵੀ ਲੱਗੇ।
ਜੀ ਜੀ।
ਠੀਕ ਆ ਨਾ ਜੀ? ਇਹਨਾਂ ਦਾ ਇੱਕ ਚਲਾਨ ਆ, 51 ਨੰਬਰ ਆ, ਫਾਈਲ ਆ ਸਾਡੇ ਕੋਲ। ਸੁਸਾਈਡ ਆਪਣਾ ਇਹਨਾਂ ਦੀ ਬੇਟੀ ਦਾ ਕੋਈ ਉਹਨਾਂ ਦੇ ਸਹੁਰਿਆਂ ਵੱਲੋਂ ਇਲਜ਼ਾਮ ਆ ਵੀ ਉਹਨੂੰ ਕੋਈ ਦੇ ਕੇ ਮਾਰਤਾ ਸੀ।
ਜੀ।
ਉਹਦਾ ਚਲਾਨ ਰੈਡੀ ਆ, ਇਤਰਾਜ਼ ਲੱਗੇ ਆ। ਇਹ ਬੀਬੀ ਹੁਣ ਕਹਿੰਦੀ ਆ ਵੀ ਮੇਰਾ ਚਲਾਨ ਜਲਦੀ ਤੋਂ ਜਲਦੀ ਪੇਸ਼ ਕਰੋ। ਹੁਣ ਉਹ ਤੇ ਪ੍ਰੋਸੈਸ ਦੇ ਨਾਲ ਹੀ ਚੱਲਣਾ ਜੋ ਵੀ ਹੋਇਆ।
16 ਮਾਰਚ 2024 ਦਾ ਦੱਸਦੀ ਪਈ ਹੈ ਕਿ ਪਰ
ਵੇਖੋ ਜੀ, ਵੇਖੋ ਜੀ, ਜਦੋਂ ਮੇਰੇ ਕੋਲ ਫਾਈਲ ਆਈ ਹੈ ਨਾ, ਮੈਂ ਤਾਂ ਐਫਰਟ ਕਰਨ ਡਿਆ ਵਾਂ ਜਲਦ ਤੋਂ ਜਲਦ ਉਹਨੂੰ ਟੂ ਕੋਰਟ ਕਰਾਉਣ ਦੀ। ਉਹਦੇ ਚ ਕੁਝ ਰਿਪੋਰਟਾਂ ਨੇ, ਉਹ ਆਉਣ ਵਾਲੀਆਂ।
ਹੈਗਾ ਸਾਰਾ ਤੁਹਾਡੇ ਕੋਲ ਹੀ ਹੈ ਨਾ ਇਹਦਾ ਕੇਸ?
ਹੁਣ ਜੇ ਮੇਰੇ ਕੋਲ ਤਾਂ ਫਿਰ ਮੇਰੇ ਕੋਲ ਹੀ ਆ, ਮੈਂ ਹੀ ਡੀਲ ਕਰਨ ਡਿਆ ਫਿਰ।
ਪਰ ਪਹਿਲਾਂ ਸਰ ਤੇ ਇੱਕ ਵੀਡੀਓ ਤੁਹਾਡੀ ਹੈਗੀ ਵਾ ਜਿਹਦੇ ਵਿੱਚ ਤੁਸੀਂ ਕਹਿੰਦੇ ਪਏ ਕਿ ਚੱਲ ਜਾ ਜੋ ਕਰਨਾ ਕਰ ਲੈ, ਮੈਂ ਨਹੀਂ ਕਰਨਾ। ਉਹ ਵੀਡੀਓ ਰਿਕਾਰਡ ਵਾ ਮੇਰੇ ਕੋਲ। ਉਹਦੇ ਵਿੱਚ ਇਸ ਤਰ੍ਹਾਂ ਬੋਲਦੇ ਪਏ ਸੀ।
ਵੇਖੋ ਜੀ, ਤੁਸੀਂ ਵੀਡੀਓ ਤੁਸੀਂ ਤੇ ਬਣਾ ਲੈਂਦੇ, ਜਿਹੜੀ ਮਰਜ਼ੀ ਬਣਾ ਲੈਂਦੇ। ਵੇਖੋ ਜੀ, ਜਦੋਂ ਤੁਸੀਂ ਆਪਣਾ ਜੋ ਵੀ ਰਾਈਟ ਰੱਖਦੇ ਹੋ, ਅਸੀਂ ਆਪਣਾ ਰੱਖਦੇ।
ਉਹ ਸਾਡਾ ਫਰਜ਼ ਬਣਾ, ਸਾਡਾ ਕੰਮ ਹੈ।
ਹੁਣ ਇੱਕ ਇਨਸਾਨ ਆਣ ਕੇ ਮੈਨੂੰ ਸ਼ਰੇਆਮ ਸਾਰੀ ਪਬਲਿਕ ਦੇ, ਮੇਰੇ ਮੁਲਾਜ਼ਮਾਂ ਦੇ ਸਾਹਮਣੇ, ਤੁਹਾਡੀ ਪ੍ਰੈਸ ਦੇ ਸਾਹਮਣੇ, ਤੁਹਾਡੇ ਪ੍ਰੈਸ ਦੇ ਸਾਹਮਣੇ ਗਲਤ ਬੋਲੂਗਾ ਤੇ ਮੈਂ ਦੱਸੋ ਵੀ ਮੈਂ ਯੂਨੀਫਾਰਮ ਦੇ ਵਿੱਚ ਆ, ਮੈਂ ਉਹਨੂੰ ਕੀ ਮਾੜਾ ਕਹਿਤਾ?
ਸਰ, ਉਹ ਵੀ ਸਰ, ਉਹ ਵੀ ਵਿੱਚ ਹੀ। ਤੁਸੀਂ ਕਹਿੰਦੇ ਮੈਂ ਤੁਹਾਡਾ ਨਹੀਂ ਨੌਕਰ ਲੱਗਾ, ਮੈਂ ਆਪਣੇ ਮਹਿਕਮੇ ਦਾ ਵਾ ਤੇ ਲੋਕਾਂ ਵਾਸਤੇ ਆਪਾਂ ਕੰਮ ਕਰਨ ਵਾਸਤੇ।
ਦੇਖੋ ਜੀ, ਮੈਂ ਆਪਣੇ ਮਹਿਕਮੇ ਦਾ ਕੰਮ ਕਰਨ ਡਿਆ। ਮਹਿਕਮੇ ਦਾ ਕੰਮ ਜਿਹੜਾ ਮੇਰੀ ਫਾਈਲ ਆ, ਉਹ ਮੈਂ ਉਹਨੂੰ ਕੰਪਲੀਟ ਕਰਕੇ ਭੇਜੂੰਗਾ।
Public ਰੋਈ ਜਾਵੇ।
ਪਬਲਿਕ ਕਿਉਂ ਰੋਈ ਜਾਵੇ? ਪਬਲਿਕ ਆ ਕੇ ਥੋੜੀ ਵੀ ਸਾਨੂੰ ਮਾੜਾ ਚੰਗਾ ਬੋਲੀ ਜਾਵੇ।
ਸਰ, ਉਹ ਵੀ ਰਿਕਾਰਡ ਹੈਗਾ, ਜੋ ਉਹਨੇ ਬੋਲਿਆ ਉਹ ਵੀ ਰਿਕਾਰਡ ਹੈ, ਸਾਰਾ ਕੰਪਲੀਟ ਹੈਗਾ।
ਪਰ ਉਹਦਾ ਤੁਹਾਡੇ ਤੇ ਬਲੇਮ ਲਾਇਆ ਵੀ 5000 ਰੁਪਈਆ ਵੀ ਦਿੱਤਾ।
5000 ਰੁਪਏ ਕਹਿੰਦੇ ਵੀ ਦਿੱਤਾ।
ਨਹੀਂ ਜੀ, ਮੈਨੂੰ ਤਾਂ ਕਹੇ 5000।
ਤਿੰਨ ਵਾਰੀ ਤਿੰਨ ਆਈ ਹੋਏ, ਤਿੰਨਾਂ ਨੂੰ 5-5000।
ਅੱਛਾ, ਉਹ ਇਹ ਪਤਾ ਨਹੀਂ ਕਿਹਨੂੰ ਦੇਗੀ ਉਹ, ਮੈਨੂੰ ਤਾਂ ਮੈਂ ਤਾਂ ਕਿਸੇ ਕੋਲ ਲਿਆ ਨਹੀਂ ਜੀ। ਜੇ ਮੈਂ 5000 ਲਿਆਂਦਾ ਤਾਂ ਉਹਨੂੰ ਚਲਾਨ ਟੂ ਕੋਰਟ ਨਾ ਆਇਆ ਹੁੰਦਾ।
ਸਰ ਚਲੋ, ਜਿਸ ਤਰ੍ਹਾਂ ਵੀ ਗੱਲ ਲੱਗਦਾ ਕਿ ਛੋਟੀਆਂ ਛੋਟੀਆਂ ਖਾਮੀਆਂ ਕਰਕੇ ਥੋੜਾ ਜਿਹਾ ਛਵੀ ਖਰਾਬ ਹੁੰਦੀ।
ਮੈਨੂੰ ਇਹ ਜੀ ਲੋੜ ਨਹੀਂ ਹੈ ਜੀ, ਨਾ ਪ੍ਰਮਾਤਮਾ ਨੇ ਬੜੀ ਤਨਖਾਹ ਦਿੱਤੀ ਹੈ।
ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਬਹੁਤ ਵਧੀਆ ਕੰਮ ਕਰਦੇ
ਵੇਖੋ ਜੀ, ਪਬਲਿਕ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਜੀ।
ਹਨਾ?
ਵੇਖੋ, ਪਬਲਿਕ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ, ਸਾਡੀਆਂ ਮਜਬੂਰੀਆਂ ਸਮਝਣੀਆਂ ਚਾਹੀਦੀਆਂ ਵੀ ਸਾਡੀ ਕੀ ਮਜਬੂਰੀ ਹੈ। 100 100, 200 200 ਸਾਡੇ ਕੋਲ ਦਰਖਾਸਤਾਂ ਵਾ ਹੈ, 100 100 ਫਾਈਲ ਆ। ਹੁਣ ਇੱਕੇ ਫਾਈਲ ਨੂੰ ਤਾਂ ਅਸੀਂ ਸਮਾਂ ਨਹੀਂ ਦੇ, ਸਾਰਿਆਂ ਨੂੰ ਸਮਾਂ ਦੇਵਾਂਗੇ ਨਾ। ਇੱਕ ਬੰਦੇ ਨੂੰ ਥੋੜ੍ਹਾ-
ਸਰ, ਬਾਹਰ ਠੰਡ ਬੜੀ ਹੈਗੀ ਹੈ, ਕਿਤੇ ਉੱਠਣ ਲੱਗੇ ਕਿ ਦਿੱਕਤ ਨਹੀਂ ਹੁੰਦੀ? ਹੀਟਰ ਲਾ ਕੇ ਬੈਠਾ, ਦਿਖਾਓ ਜਰਾ, ਹੀਟਰ ਲਾ ਕੇ ਬੈਠੇ ਹੋਏ ਜੇ। ਕਦੇ ਉੱਠਣ ਲੱਗੇ ਦਿੱਕਤ ਨਹੀਂ ਹੁੰਦੀ ਕਿਤੇ ਵੀ ਠੰਡ ਵਿੱਚ?
ਦਿੱਕਤ ਨਹੀਂ ਹੁੰਦੀ ਜੀ, ਮੇਰੇ
ਹੀਟਰ ਲਾਣਾ ਸਰ ਕਿੰਨਾ ਕੁ ਜਾਇਜ਼ ਹੈਗਾ? ਹੀਟਰ ਲਾਇਆ ਤੁਸੀਂ, ਕਿੰਨਾ ਕੁ ਜਾਇਜ਼ ਹੈ ਇੱਥੇ?
ਜਿਹੜੀ ਲੋੜੀਂਦੀ ਬਾਈਟ ਉਹ ਕਰੋ।
ਸਰ, Personal heater ਲਾ ਸਕਦੇ ਆਪਾਂ?
ਇਹ ਮੇਰਾ ਪਰਸਨਲ ਮੈਟਰ ਆ। ਮੇਰੇ ਪਰਸਨਲ ਕਿਉਂ? ਮੇਰੀ ਮੈਟਰ ਆ, ਮੇਰੇ ਸਰਵਾਈਕਲ ਦੀ ਪ੍ਰੋਬਲਮ ਹੈ।
ਹੀਟਰ ਲਾ ਸਕਦੇ ਹਾਂ।